ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਦੇਖੋ ਜੀ, ਮੈਂ ਆਈ ਸੀ ਛੱਤ ਤੇ ਫਲੀਆਂ ਤੋੜਨ ਤੇ ਮੈਂ ਕਿਹਾ ਤੁਹਾਡੇ ਨਾਲ ਆ ਵੀ ਆਪਾਂ ਸ਼ੇਅਰ ਕਰ ਲੈਂਦੇ ਆ। ਫਲੀਆਂ ਦੇਖੋ ਲੱਗੀਆਂ ਹੋਈਆਂ। ਹਾਂਜੀ, ਆ ਦੇਖੋ ਅੱਗੇ ਵੀ ਲੱਗੀ ਹੋਈ ਆ, ਹਨਾ ਜੀ। ਇਹ ਦੇਖੋ, ਇਦਾਂ ਮੈਂ ਨਾ ਲਗਾਈ ਹੋਈ ਆ, ਆ ਵੇਲ ਜਿਹੜੀ ਗ੍ਰਿਲ ਦੇ ਨਾਲ ਨਾਲ ਲੱਗੀ ਹੋਈ ਆ। ਤੇ ਇਹ ਦੇਖੋ ਫਲੀਆਂ ਦੇਖੋ, ਹਨਾ। ਇਹ ਮੈਂ ਜਿਹੜੀ ਇੱਥੋਂ ਆ ਵੇਲ ਹੈਗੀ ਨਾ, ਇਹਨੂੰ ਮੈਂ ਬਾਹਰ ਨੂੰ ਕੱਢਿਆ ਸੀਗਾ, ਸੋਹਣੀ ਲੱਗਦੀ ਸੀ ਹਨਾ, ਬਾਹਰ ਨਿਕਲੀ ਐਵੇਂ। ਦੇਖੋ ਜੀ, ਫਲੀਆਂ ਲੱਗੀਆਂ ਹੋਈਆਂ, ਇਹਨਾਂ ਨੂੰ ਹੁਣ ਅਸੀਂ ਤੋੜ ਲਵਾਂਗੇ ਜੀ। ਮੈਂ ਤੋੜਨ ਹੀ ਆਈ ਸੀ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਨਾ ਸ਼ੇਅਰ ਕਰ ਲੈਂਦੇ ਆ। ਲਓ, ਇਹ ਬਹੁਤ ਸੋਹਣੀਆਂ ਬਣਦੀਆਂ ਜੀ, ਟੇਸਟੀ ਬਹੁਤ ਹੁੰਦੀਆਂ ਜੀ। ਨਾਲੇ ਤੇ ਇੱਕ ਹਰੀ ਸਬਜ਼ੀ ਆ, ਆਪਣੇ ਘਰ ਦੀ ਆ ਹਨਾ, ਕੋਈ ਇਹਨੂੰ ਮੈਡੀਸਨ ਨਹੀਂ ਪਈ ਹੈਗੀ ਤੇ ਬੜੀ ਵਧੀਆ ਸਬਜ਼ੀ। ਇਹ ਤੁਸੀਂ ਜਦੋਂ ਬਣਾਉਂਦੇ ਆ ਨਾ ਨਮਕੀਨ ਰਾਈਸ, ਉਦੋਂ ਬਹੁਤ ਵਧੀਆ ਲੱਗਦੀ ਹੈ। ਉਹਨਾਂ ਦੇ ਵਿੱਚ ਕੱਟ ਕੇ ਜਦੋਂ ਪਾਉਂਦੇ ਆ ਨਾ, ਐਵੇਂ ਲੱਗਦਾ ਜਿਵੇਂ ਹਰੇ ਮਟਰ ਪਾਏ ਹੁੰਦੇ ਆਪਾਂ ਨਾ। ਬਹੁਤ ਹੀ ਜਿਹੜੀ ਵਧੀਆ ਕਰਾਰੀ ਜਿਹੀ ਸਬਜ਼ੀ ਬਣਦੀ। ਇਹਨੂੰ ਕਹਿੰਦੇ ਉਹ ਲੋਬੀਆ ਦੀਆਂ ਫਲੀਆਂ ਹਨਾ, ਜਿਵੇਂ ਕਿ ਆਪਾਂ ਰਾਜਮਾ ਲਗਾ ਲਈਏ ਤਾਂ ਉਹ ਵੀ ਐਵੇਂ ਦੀਆਂ ਹੁੰਦੀਆਂ। ਤੇ ਅੱਗੇ ਜੀ ਹੋਰ ਹੈਗੀਆਂ, ਮੈਂ ਉਹ ਵੀ ਤੋੜਦੀ ਆ। ਤੇ ਦੇਖੋ ਜੀ, ਮੈਂ ਇਦਾਂ ਤੋੜ ਲਈਆਂ ਹੋਈਆਂ ਤੇ ਅੱਜ ਅਸੀਂ ਦੇਖਦੇ ਹਾਂ ਰਾਈਸ ਬਣਾਵਾਂਗੇ, ਉਹਨਾਂ ਦੇ ਵਿੱਚ ਮੈਂ ਸਾਰੀਆਂ ਪਾ ਦੇਣੀਆਂ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ। ਤੇ ਕਿਹਨੂੰ ਕਿਹਨੂੰ ਪਸੰਦ ਆ ਜੀ?